ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਹਾਂ ਕਬੱਡੀ ਖੇਡਣ ਵੇਲੇ ਦੀਆਂ ਗੱਲਾਂ। ਉਹਦੇ 'ਚ ਸਾਡੀ ਟੀਮ ਹੁੰਦੀ ਸੀ ਬਾਹਠ ਕਿੱਲੋ ਦੀ। ਥਾਣੇਦਾਰ ਸੇਵਕ, ਇੱਕ ਮੈਂ, ਅਸੀਂ ਦੋਏ ਰੇਡਰ ਹੁੰਦੇ ਸੀ। ਰੂਪਾ ਲਾਲੇ ਕਾ, ਦੌਰੀ ਮਰਾਸੀ, ਅਜਮੇਰ ਰਾਜਾ ਰਮਦਾਸੀਆਂ ਦਾ, ਇਹ ਸਾਡੇ ਹੁੰਦੇ ਸੀਗੇ ਸਟਾਪਰ ਚਾਰ, ਅਸੀਂ ਦੋ ਹੁੰਦੇ ਸੀ ਰੇਡਰ। ਸਾਡੇ ਨਾਲ ਕਈ ਵਾਰੀ ਤਾਂ ਮੇਵਾ ਜਿਹੜਾ ਬਲੈਕੀਆ ਸੀ, ਉਹ ਵੀ ਸਾਡੇ ਨਾਲ ਹੁੰਦਾ ਸੀ ਕਈ ਵਾਰ, ਅਤੇ ਨਾਲ ਸਾਡੇ ਹੋਰ ਵੀ ਰਲ ਜਾਂਦੇ ਸੀ, ਰਤੂ ਵੀ ਹੋ ਜਾਂਦਾ ਸੀਗਾ ਲਾਲੇ ਕਾ। ਇਸ ਤਰ੍ਹਾਂ ਅਸੀਂ ਇਕੱਠੇ ਹੋ ਕੇ ਟੀਮ ਬਣਾ ਕੇ ਅਤੇ ਪਾ ਦੇਣੀ। ਅਤੇ ਸਾਡੇ ਖੇਤ ਅਸੀਂ ਪ੍ਰੈਕਟਿਸ ਕਰਦੇ ਹੁੰਦੇ ਸੀ ਮੋਟਰ 'ਤੇ, ਪੈਂਦੇ ਵੀ ਰਾਤ ਨੂੰ ਅਸੀਂ ਉੱਥੇ ਹੁੰਦੇ ਸੀ। ਘਰੇ ਰੋਟੀ ਰਾਟੀ ਖਾ ਕੇ ਅਤੇ ਸੇਵੀਆਂ ਅਸੀਂ ਨਾ ਲੈ ਜਾਣੀਆਂ ਘਰਾਂ ਤੋਂ ਪਾ ਕੇ ਸਾਰਿਆਂ ਨੇ। ਕੋਟ ਉਦੋਂ ਪੁਰਾਣੇ ਨਾ ਕੋਟ ਜਿਹੇ ਪਾਏ ਹੁੰਦੇ ਸੀ, ਉਹਨਾਂ ਦੀ ਜੇਬ ਭਰ ਲੈਣੀ। ਥਾਣੇਦਾਰ ਸੇਵਕ ਨੂੰ ਵੀ ਬਾਹਲਾ ਸੇਵੀਆਂ ਦਾ ਹੁੰਦਾ ਸੀ ਦੁੱਧ 'ਚ ਪਾ ਕੇ, ਮੈਨੂੰ ਵੀ ਬਹੁਤ ਹੁੰਦਾ ਸੀ। ਅਸੀਂ ਆਪਦੀ ਬੀਬੀ ਉਹਨਾਂ ਤੋਂ ਘਰੋਂ ਚੋਰੀ ਚੱਕ ਕੇ ਸੇਵੀਆਂ ਪਾ ਲੈਣੀਆਂ ਅਤੇ ਬੋਤਲ ਬੋਤਲ ਅਸੀਂ ਦੁੱਧ ਦੀ ਲੈ ਕੇ ਜਾਂਦੇ ਹੁੰਦੇ ਸੀ ਸਾਰੇ। ਪੰਜ ਛੇ ਜਣੇ ਅਸੀਂ, ਪੰਜ ਕੁ ਜਣੇ ਹੁੰਦੇ ਸੀ ਉੱਥੇ ਸਾਡੇ ਵਾਲੀ ਮੋਟਰ 'ਤੇ, ਭਾਈ ਵਾਲੇ ਖੇਤ ਇੱਥੇ ਰਹਿੰਦੇ ਹੁੰਦੇ ਸੀ। ਸਾਡੇ ਕੋਲ ਪਤੀਲਾ ਪਿਆ ਸੀ ਇੱਕ ਵੱਡਾ ਸਿਲਵਰ ਦਾ ਅਤੇ ਉਹਦੇ ਵਿੱਚ ਅਸੀਂ ਸੇਵੀਆਂ ਬਣਾ ਲੈਣੀਆਂ। ਸੇਵੀਆਂ ਬਣਾ ਕੇ ਅਤੇ ਸੀਤਾ, ਇੱਕ ਸਾਡੇ ਨਾਲ ਸੀਤਾ ਹੁੰਦਾ ਸੀ, ਮਹਿੰਦਰ ਡਰਾਈਵਰ ਕਾ। ਉਹ ਅਸੀਂ ਨਾ ਜਦੋਂ ਸੇਵੀਆਂ ਸੇ ਸੇਵਕ ਕਹਿੰਦਾ ਵੀ ਆਪਾਂ ਇਉਂ ਕਰਾਂਗੇ ਵੀ ਆਪਾਂ ਖਾਵਾਂਗੇ ਤੜਕੇ, ਜਦੋਂ ਭੱਜ ਕੇ ਆਏ ਨਾ ਆਪਾਂ ਵੀ ਉਦੋਂ ਆ ਕੇ ਖਾਵਾਂਗੇ। ਅਸੀਂ ਆਖਿਆ ਠੀਕ ਆ। ਅਸੀਂ ਵੀ ਦੁੱਧ ਦੇ ਵਿੱਚ ਨਾ ਚਾਰ ਪੰਜ ਸਾਡੇ ਕੋਲ ਬੋਤਲਾਂ ਦੁੱਧ ਦੀਆਂ ਸੀ ਅਤੇ ਸਾਡੇ ਚਾਰ ਕਿਲੋ ਦੁੱਧ ਹੋ ਗਿਆ ਅਤੇ ਕਿੱਲੋ ਮਾਰਿਆ ਵਿੱਚ ਪਾਣੀ ਪਾ ਕੇ ਅਤੇ ਸੇਵੀਆਂ ਬਣਾ ਕੇ ਅਸੀਂ ਅਤੇ ਪਤੀਲਾ ਪੌਣਾ ਕਰਕੇ ਰੱਖਤਾ, ਚਲੋ ਵੀ ਤੜਕੋ ਖਾਵਾਂਗੇ। ਉਦੋਂ ਪ੍ਰੈਕਟਿਸ ਸਾਡੀ ਮੋਟਰ ਤੋਂ ਭੱਜਦੇ ਹੁੰਦੇ ਸੀਗੇ। ਸਾਡੇ ਵਾਲੀ ਮੋਟਰ ਤੋਂ ਲੈ ਕੇ ਰਾਹ ਪੈ ਕੇ ਅਮਰ ਸਿੰਘ ਵਾਲੀ ਪਹੀ ਪੈ ਕੇ, ਲੋਹੇ ਵਾਲਾ ਪੁਲ ਹੁੰਦਾ ਸੀ ਉਦੋਂ, ਲੋਹੇ ਵਾਲੇ ਪੁਲ ਤੋਂ ਦੀ ਹੋ ਕੇ ਅਤੇ ਅਸੀਂ ਧਾਰਾਂ ਵਾਲੇ ਪੁਲ ਨੂੰ ਜਾਣਾ, ਬੱਧਣੀ ਬ ਜਿਹੜੀ ਧਾਰਾਂ ਵਾਲਾ ਪੁਲ ਵੀ ਟੱਪ ਜਾਂਦੇ ਸੀ ਕਈ ਵਾਰ। ਅਤੇ ਸਾਡੀਆਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਡੀਆਂ ਸਪਰਿੰਟਾਂ ਬਣ ਜਾਂਦੀਆਂ ਸੀ। ਬਾਕੀ ਘੋੜਾ ਚਾਲ, ਫਿਰ ਅਸੀਂ ਡੰਡ ਬੈਠਕਾਂ, ਐਕਸਰਸਾਈਜ਼ਾਂ ਕਰਨ ਲੱਗ ਜਾਣਾ। ਇਹ ਕਰਕੇ ਅਸੀਂ ਨਾ ਬਾਈ ਮੇਰੇ ਉਹ ਰਾ ਹਨੇਰੇ ਹਨੇਰੇ ਅਸੀਂ ਮੁੜ ਆਉਣਾ। ਉਦੋਂ ਗਰੀਬੀ ਇੰਨੀ ਸੀ, ਘੜੀਆਂ ਹੈ ਨਹੀਂ ਸੀ ਕਿਸੇ ਕੋਲੇ, ਅਤੇ ਕਈ ਵਾਰ ਗੁਰਦੁਆਰੇ ਸਾਨੂੰ ਆ ਕੇ ਲੱਗਣੇ ਅਤੇ ਕਈ ਵਾਰ ਰਾਹ 'ਚ ਲੱਗਦੇ ਹੁੰਦੇ ਸੀ। ਇੰਨਾ ਚਾਅ ਹੁੰਦਾ ਸੀ, ਉੱਠ ਕੇ ਤੁਰ ਪੈਣਾ, ਨਾ ਅਕੇਵਾਂ ਨਾ ਥਕੇਵਾਂ।
ਅਤੇ ਜਮਾਂ ਐਂ ਤੁਰੇ ਫਿਰਨਾ ਸੀ ਰਾਤ ਨੂੰ। ਅਤੇ ਭਾਈ ਉੱਥੋਂ ਪ੍ਰੈਕਟਿਸ ਕਰਕੇ ਆ ਕੇ ਨਾ ਅਸੀਂ ਅਤੇ ਪੈ ਕੇ ਅਤੇ ਫਿਰ ਮਤਲਬ ਚੀਜ਼ਾਂ ਖਾਂਦੇ ਨੇ। ਸਾਠੇ ਥਾਣੇਦਾਰ ਸੇਵਕ ਨੇ ਗੰਨੇ ਵੀ ਰਾਤ ਨੂੰ ਪੱਟ ਕੇ ਰੱਖ ਦੇਣੇ, ਮੂਲੀਆਂ ਕ ਉਹਨਾਂ ਨੇ ਚੀਰ ਕੇ ਅਤੇ ਲੂਣ ਮਿਰਚਾਂ ਲਾ ਕੇ ਰੱਖ ਦੇਣੀਆਂ, ਤੜਕੇ ਅਸੀਂ ਖਾਂਦੇ ਹੁੰਦੇ ਸੀ। ਅਤੇ ਉੱਥੋਂ ਨਾ ਸਾਧ ਸੰਗਤ ਦੇ ਫਿਰ ਜਿਹੜੀਆਂ ਉਹ ਸੇਵੀਆਂ ਬਣਾਈਆਂ ਸੀ ਅਤੇ ਰਾਤ ਨੂੰ ਮੈਂ ਅਤੇ ਪਏ ਸੀਗੇ ਰਤੂ, ਅਤੇ ਮੈਂ ਰਤੂ ਮੈਨੂੰ ਕਹਿੰਦਾ ਵੀ ਥਾਣੇਦਾਰ ਨੂੰ ਨਹੀਂ ਆਪਾਂ ਖਾਣ ਦੇਣੇ, ਵੀ ਆਪਾਂ ਸੇਵੀਆਂ ਪਹਿਲਾਂ ਪਹਿਲਾਂ ਖਾ ਲਈਏ। ਇਹ ਭਾਈ ਸੁੱਤੇ ਪਏ ਅਤੇ ਅਸੀਂ ਦੋਏ ਜਣੇ ਉੱਠੇ ਅਤੇ ਬਾਹਰਲੇ ਪਾਸੇ ਲੈ ਕੇ ਪਤੀਲਾ ਸੀ ਚੱਕ ਕੇ ਹੌਲੀ ਕੁ ਦੇਣੇ, ਇਹ ਸੁੱਤੇ ਪਏ ਚੱਕ ਕੇ ਅਤੇ ਅਸੀਂ ਭਾਈ ਮੈਂ ਵੀ ਖਾ ਲਈਆਂ ਰੱਜ ਕੇ ਅਤੇ ਰਤੂ ਨੇ ਵੀ ਖਾ ਲਈਆਂ। ਅਤੇ ਅਸੀਂ ਆਰਾਮ ਨਾਲ ਆ ਕੇ ਨਾ ਹਲੇ ਪਏ ਹੀ ਆ, ਅੱਧਾ ਕੁ ਘੰਟਾ ਸਾਨੂੰ ਪਿਆ ਨੂੰ ਹੋ ਗਿਆ। ਹੁਣ ਨੀਂਦ ਰੱਜ ਕਿੱਥੇ ਆਵੇ, ਠੰਡੀਆਂ ਸੇਵੀਆਂ ਖਾਧੀਆਂ। ਕਿਤੇ ਉਦੋਂ ਹੀ ਅਸੀਂ ਗਿਆਰਾਂ ਬਾਰਾਂ ਕੁ ਵਜੇ ਉੱਠ ਕੇ, ਜਦੋਂ ਇਹ ਸੌਂ ਗਏ ਅਸੀਂ ਉਦੋਂ ਹੀ ਚੱਕ ਕੇ ਖਾ ਲਈਆਂ। ਭਾਈ ਇਹ ਸੇਵਕ ਇਹਨੇ ਆਖਿਆ ਵੀ ਜੀਤ ਹੁਣ ਉਹਨਾਂ ਪਤਾ ਲੱਗ ਜੇ ਸੇਵਕ ਉੱਠ ਉੱਠਿਆ, ਸੇਵਕ ਅਤੇ ਰੂਪਾ ਉੱਠੇ ਦੋਨੇ, ਕਹਿੰਦੇ ਵੀ ਇਹ ਦੋਏ ਇਕੱਠੇ ਪਏ ਹੁੰਦੇ, ਸੇਵਕ ਅਤੇ ਰੂਪਾ, ਮੈਂ ਅਤੇ ਰਤੂ ਪਏ ਹੁੰਦੇ ਸੀ। ਅਸੀਂ ਐਂ ਦੋ ਦੋ ਹੀ ਹੁੰਦੇ ਸੀ, ਤਿੰਨ ਚਾਰ ਮੰਜੇ ਹੁੰਦੇ ਸਾਡੇ ਖੇਤ। ਅਤੇ ਅਸੀਂ ਭਾਈ ਦੂਜਾ ਤੋਂ ਪੈ ਗਏ ਅਤੇ ਇਹ ਨਾ ਜਦੋਂ ਉੱਠੇ ਅਤੇ ਪਤੀਲਾ ਚੱਕ, ਪਤੀਲਾ ਹੌਲਾ ਲੱਗੇ। ਭਾਈ ਨਾ ਤਾਂ ਬੈਠੇ ਆ ਸਾਡੇ ਨੇ ਝਾਕ ਵਿੱਚ ਦੀ ਝਾਕਦੇ ਰਜਾਈ ਦੇ ਅਸੀਂ ਐਂ ਹੌਲੀ ਕੁ ਦੇਣੇ, ਨਾ ਤਾਂ ਇਹ ਭਾਈ ਵਿੱਚ ਦੀ ਝਾਕ ਦੇਖਣ, ਕਹਿੰਦੇ ਯਾਰ ਇਹਦੀ ਭਾਈ ਭੀਮਕਾ ਮਰ ਗਿਆ, ਉਹ ਰੂਪਾ ਕਰੀ ਜਾਵੇ। ਉਹ ਸੇਵਕ ਥਾਣੇਦਾਰ ਕਹਿੰਦਾ ਰਤੂ ਇਹ ਦੋਏ ਪਏ ਕੰਜਰ ਦੇ ਯਾਰ, ਇਹ ਆ ਹੋਰ ਤਾਂ ਨਹੀਂ ਛੇਤੀ ਕੋਈ ਉੱਠਦਾ, ਨਾਲੇ ਐਂ ਕਰੀ ਜਾਣ ਅਤੇ ਨਾਲੇ ਬੈਠੇ ਕਰੇ ਮਰ ਗਏ ਸਹੁਰੇ ਦੇ। ਅਤੇ ਰਹਿ ਗਈਆਂ ਥੋੜ੍ਹੀਆਂ ਜਿਹੀਆਂ, ਅੱਧਾ ਪੌਣਾ ਕੁ ਕਿੱਲੋ ਹੀ ਛੱਡੀਆਂ, ਸਭ ਚੱਕਤੀਆਂ। ਹੁਣ ਦੁੱਧ ਵਾਲੀਆਂ ਸੇਵੀਆਂ ਸਾਧ ਸੰਗਤ ਇੱਕ ਜਵਾਨ ਪੂਰੇ ਉਦੋਂ ਮਤਲਬ ਸਕੂਲੋਂ ਹਟੇ ਹਟੇ ਸੀ ਅਤੇ ਖਾ ਗਏ ਅਸੀਂ ਸਾਰੀਆਂ। ਭਾਈ ਦੇ ਗਾਲ 'ਤੇ ਗਾਲ ਸਾਨੂੰ ਬੈਠੇ ਕੱਢੀ ਜਾਣ ਅਤੇ ਦੂਜੇ ਵੀ ਉੱਠ ਖੜ੍ਹੇ। ਅਸੀਂ ਵੀ ਉੱਠ, ਕੀ ਹੋ ਗਿਆ ਕੀ ਹੋ ਗਿਆ, ਨਾਲੇ ਕੀ ਹੋ ਗਏ ਦੇ ਇਹ ਕੀ ਕਰਿਆ ਤੁਸੀਂ? ਇਹ ਕਿਹਾ ਕੀ ਹੋ ਗਿਆ? ਕਹਿੰਦੇ ਸੇਵੀਆਂ। ਕਿਹਾ ਅਸੀਂ ਨਹੀਂ ਖਾਧੀਆਂ ਸੇਵੀਆਂ ਯਾਰ। ਲੈ ਕਿਉਂ ਪਤੰਦਰੋਂ, ਆਪਾਂ ਤਾਂ ਰਾਤ ਬਣਾ ਕੇ ਰੱਖੀਆਂ ਵੀ ਤੜਕੋ ਸਾਰੇ ਖਾਵਾਂਗੇ ਉੱਠ ਕੇ। ਇਹ ਸਾਨੂੰ ਭਾਈ ਗਾਲ 'ਤੇ ਗਾਲ ਅਤੇ ਸਾਡਾ ਰਤੂ ਦਾ ਨਿਕਲ ਗਿਆ ਹਾਸਾ। ਅਤੇ ਕਹਿੰਦਾ ਯਾਰ ਅਸੀਂ ਕੋਈ ਖਾਧੀਆਂ। ਉਹ ਕਹਿੰਦਾ ਕੰਜਰ ਦੇ ਵੀ ਸਾਨੂੰ ਤਾਂ ਜਗਾ ਲੈਂਦੇ। ਥਾਣੇਦਾਰ ਕਹਿੰਦਾ ਮੈਨੂੰ ਇਕੱਲੇ ਨੂੰ ਜਗਾ ਲੈਂਦੇ, ਰੂਪੇ ਨੂੰ ਨਾ ਜਗਾਉਂਦੇ। ਇਹ ਕਹਿੰਦਾ ਜੋ ਤੂੰ ਨਾਲ ਉੱਠਦਾ ਸੀ ਰੂਪੇ ਨੇ ਵੀ ਜਾਗ ਪੈਣਾ ਸੀਗਾ। ਬਈ ਇਹੋ ਜਿਹੇ ਹਾਸੇ ਮਖੌਲ ਅਸੀਂ ਬਹੁਤ ਕਰਦੇ ਹੁੰਦੇ ਸੀ। ਇਹ ਹੋ ਗਈਆਂ ਅਤੇ ਉੱਥੋਂ ਨਾ ਭਾਈ ਡੇਢ ਕੀ ਟੂਰਨਾਮੈਂਟ ਆ ਗਿਆ। ਉੱਥੇ ਸਤਵੰਜਾ ਕਿੱਲੋ ਵੀ ਮੇਰਾ ਭਾਰ ਆ ਜਾਂਦਾ ਸੀ ਅਤੇ ਮੇਰਾ ਭਾਰ ਇਹ ਘਟਵਾ ਦਿੰਦੇ ਸੀ, ਕਿਉਂਕਿ ਰੇਡਰ ਮੈਂ ਸੇਵਕ ਦੇ ਨਾਲ ਤਕੜਾ ਸੀਗਾ। ਮੈਂ ਮਾਰਨਾ ਤਕੜੇ 'ਚ ਹੱਥ ਜਾ ਕੇ ਅਤੇ ਰੇਮ ਨੂੰ ਇਹਨੇ ਸੱਟ ਲੈਣਾ ਅਤੇ ਐਂ ਸਾਡੀ ਜਿੱਤ ਹੁੰਦੀ ਸੀ। ਅਤੇ ਭਾਈ ਸਾਡਾ ਨਾ ਉੱਥੇ ਬੱਸੋਵਾਲ ਨਾਲ ਮੈਚ ਹੋ ਗਿਆ ਸਤਵੰਜਾ ਕਿੱਲੋ ਦਾ। ਜਦੋਂ ਮਾਰਿਆ ਨੇ ਥਾਣੇਦਾਰ ਚੱਕ ਲਿਆ ਉਹਨੇ ਬੱਸੋਵਾਲ ਵਾਲੇ ਨੇ ਤਾਂਹ ਤੋਂ ਤਾਂਹ ਤੋਂ ਚੱਕ ਕੇ ਥੱਲੇ ਮਾਰਿਆ ਜ਼ੋਰ ਨਾਲ। ਜਦੋਂ ਥੱਲੇ ਮਾਰੇ ਦੀ ਬਾਈ ਨਕਸੀਰ ਟੁੱਟ ਗਈ ਥਾਣੇਦਾਰ ਸੇਵਕ ਦੀ।
ਅਤੇ ਮੈਲਾ ਨਿਕਲਿਆ ਬਹੁਤ, ਅਤੇ ਉਹਨੂੰ ਕਿਸੇ ਨੇ ਬਾਹਰ ਨਹੀਂ ਕੱਢਿਆ ਕਿਉਂਕਿ ਉਹ ਹਾਰਦੇ ਸੀਗੇ, ਹਾਰਦੇ ਕਰਕੇ ਉਹ ਸੱਟ ਮਾਰਦੇ ਸੀ। ਅਤੇ ਮੈਨੂੰ ਇਹ ਆਪਣਾ ਲਾਲੇ ਕਾ ਰੂਪਾ ਅਤੇ ਇਹ ਭਜਨਾ ਸੀ ਸਾਡੇ ਨਾਲ, ਇਹ ਚੇਤ ਕਾਮਲੀ ਹੁੰਦਾ ਸੀ। ਇਹ ਸਾਨੂੰ ਕਹਿੰਦੇ ਯਾਰ ਤੂੰ ਵੀ ਜੀਤ ਮਾਰ ਉਹਨਾਂ ਦੇ ਮਾਰ, ਤੇਥੋਂ ਡਰਦੇ ਆ ਉਹ। ਉਹ ਮੈਂ ਕਿਹਾ ਯਾਰ ਨਾ ਮੈਂ ਕਿਸੇ ਦੇ ਬਾਈ ਮਾਰੀ ਹੈ ਅਤੇ ਨਾ ਮੈਂ ਕਿਸੇ ਤੋਂ ਖਾਧੀ ਹੈ, ਤੁਸੀਂ ਇਹ ਕੰਮ ਮੇਥੋਂ ਨਾ ਕਰਾਓ। ਕਹਿੰਦੇ ਨਹੀਂ ਯਾਰ ਕੁਛ ਵੀ, ਇਹਨੇ ਆਪਣਾ ਬੰਦਾ ਵੀ ਜਾਣ ਕੇ ਸਿੱਟਿਆ ਹੀ ਹੈ, ਸਾਡੇ ਸੱਤ ਅੱਠ ਪੈਂਹਠ ਉੱਤੇ ਸੀ। ਅਤੇ ਉਹੀ ਗੱਲ 'ਤੇ ਭਾਈ ਮੈਂ ਬੱਸੂ ਵਾਲਾ ਜਿਹਨੇ ਥਾਣੇਦਾਰ ਸੇਵਕ ਦੇ ਮਾਰੀ, ਬਾਹਲਾ ਆਪਦੇ ਆਪ ਨੂੰ ਖਵਾਉਂਦਾ ਸੀ, ਫੁਕਰਾ ਜਿਹਾ ਸੀ ਭੋਰਾ ਕੁ, ਅਤੇ ਮੈਂ ਕੱਢ ਲਿਆ ਵਿੱਚੋਂ ਜਾ ਕੇ ਹੱਥ ਲਾ ਕੇ, ਕੱਢ ਕੇ ਮੈਂ ਲਿਆਇਆ ਪਾਲੇ ਦੇ ਨੇੜੇ। ਜਦੋਂ ਆਏ ਨੇੜੇ ਤੇ ਮੈਂ ਵੱਟ ਕੇ ਨਾ ਆਹਾ ਮੁੱਕੀ ਜ਼ੋਰ ਨਾਲ ਐਂ ਕਰਕੇ ਅਤੇ ਮੈਂ ਇੱਥੇ ਮਾਰੀ ਨਾਛਾਂ 'ਤੇ ਐਂ, ਜਦੋਂ ਵੱਜ ਗਈ ਮੁੱਕ ਦੇ ਨਾਲ ਹੀ ਡਿੱਗ ਪਿਆ। ਬਿੱਲੀ ਦੀ ਪੂਛ ਵਰਗੀ ਧਾਰ ਉਹਦੇ ਵੀ ਵੇਲੇ ਦੀ ਆਈ, ਨਸਕਸੀਰ ਟੁੱਟ ਗਈ। ਫੜ ਕੇ ਪੀਟੀ ਮੈਨੂੰ ਭਾਈ ਜਿਹੜਾ ਰੈਫਰੀ ਕਰਦਾ ਮੈਨੂੰ ਗੁੱਟੋਂ ਫੜ ਲਿਆ, ਮੈਨੂੰ ਕਹਿੰਦਾ ਬਾਹਰ ਚੱਲ। ਮੈਂ ਕਿਹਾ ਯਾਰ ਉਹ ਸਾਡਾ ਬੰਦਾ ਸਿੱਟਿਆ ਇਹਨਾਂ ਨੇ ਉੱਤੋਂ, ਉਦੋਂ ਤੁਸੀਂ ਉਹ ਤਾਂ ਸਿੱਟ ਉਹਦਾ ਤੁਸੀਂ ਬਾਹਰ ਕੱਢਿਆ ਨਹੀਂ ਅਤੇ ਮੈਨੂੰ ਤੁਸੀਂ ਹੁਣ ਬਾਹਰ ਕੱਢਣ ਲੱਗ ਗਏ ਆ। ਸਾਡੇ ਸੱਤ ਪੈਂਹਠ ਉੱਤੇ ਸੀ। ਅਤੇ ਉਹ ਮੈਨੂੰ ਕਹਿੰਦਾ ਯਾਰ ਮਿਹਨਤ ਵਾਲੀ ਗੱਲ ਆ, ਰੈਫਰੀ ਮੈਨੂੰ ਕਹਿੰਦਾ ਇੱਕ ਮਿੰਟ ਲਈ ਇੱਕ ਪੁਆਇੰਟ ਹੀ ਬਾਹਰ ਹੋ ਜਾ ਬਸ। ਚੱਲ ਮੈਂ ਬਾਹਰ ਜੇ ਗਿਆ ਅਤੇ ਉਹਦੀ ਮੈਨੂੰ ਉਹਨੇ ਸੱਦ ਲਿਆ। ਅਤੇ ਜਦੋਂ ਮੈਂ ਫੇਰ ਪਾਵਾਂ ਨਾ ਰੇਡ, ਮਾਂ ਦਾ ਪੁੱਤਾ ਸਾਰੇ ਗਰਾਊਂਡ 'ਚ ਮੂਹਰੇ ਭੱਜ ਲੈਣ ਉਹ, ਕੋਈ ਨਾ ਖੜ੍ਹੇ ਮੇਰੇ ਮੂਹਰੇ। ਚੱਲ ਉਹ ਵੀ ਭਾਈ ਅਸੀਂ ਕੁੱਟੇ। ਫਿਰ ਬਾਹਠ ਕਿੱਲੋ ਆ ਗਈ, ਬਾਹਠ ਕਿੱਲੋ ਦੋ ਤਿੰਨ ਤਾਂ ਟੀਮਾਂ ਹੀ ਨਹੀਂ ਆਈਆਂ ਡੇੜਕੀ ਉੱਥੇ ਵੀ ਅਗਲਾ ਕਹਿੰਦਾ ਦੌਧਰ ਵਾਲੇ ਆ ਇਹ। ਅਸੀਂ ਕੋਲੇ ਖੜ੍ਹੇ ਹੋਇਆ ਕਰੇ, ਉਹ ਲੀੜੇ ਲਾਹੁੰਦੇ ਹੁੰਦੇ ਸੀ, ਉਹਨਾਂ ਨੇ ਕਰੀ ਜਾਣਾ ਮੂਸਾ ਮੌਤ ਤੋਂ ਭੱਜਿਆ, ਮੌਤ ਅੱਗੇ ਖੜ੍ਹੀ। ਯਾਰ ਅਸੀਂ ਦੌਧਰ ਵਾਲੇ ਤੋਂ ਡਰਦੇ ਇੱਧਰ ਆਏ ਸੀਗੇ, ਦੌਧਰ ਵਾਲੇ ਇੱਧਰ ਵੀ ਆ ਗਏ, ਐਂ ਕਹਿਣ ਲੱਗ ਜਾ ਕਰਨ। ਅਤੇ ਪੂਰੀ ਚੜ੍ਹਾਈ ਸੀ ਸਾਡੀ ਉਸ ਵਕਤ। ਚੜ੍ਹਾਈ ਹੋਈ ਤਾਂ ਸਾਧ ਸੰਗਤ ਅਸੀਂ ਸਪਰਿੰਟਾਂ ਬਹੁਤ ਲਾਈਆਂ, ਬਹੁਤ ਭੱਜੇ। ਦੋ ਮਹੀਨੇ ਨਾ ਅਸੀਂ ਲਗਾਤਾਰ, ਅਸੀਂ ਨਹੀਂ ਹੋਏ ਨਾ ਠੰਡ ਨਾ ਸਰਦੀ ਦੇਖੀ ਅਤੇ ਤੜਕੇ ਉੱਠ ਕੇ ਭੱਜ ਜਾਣਾ, ਮੂਲੀਆਂ ਸਲਗਮ ਖਾਣੇ, ਗੰਨੇ ਚੂਪਣੇ ਜਾਂਦਿਆਂ ਹੋਏ ਨੇ ਰਾਹ 'ਚ ਇੱਕ ਇੱਕ ਗੰਨਾ ਕੱਛ 'ਚ ਲੈ ਲੈਣਾ, ਇੱਕ ਇੱਕ ਚੂਪਣ ਲੱਗ ਜਾਣਾ, ਮਤਲਬ ਠੰਡੇ ਗੰਨੇ। ਅਤੇ ਸਰੀਰ ਸਾਡੇ ਪੂਰੇ ਕਾਇਮ ਸੀ ਫੁੱਲ। ਹਾਂ ਅਤੇ ਭਾਈ ਅਸੀਂ ਬਹੁਤ ਉਦੋਂ ਫਿਰ ਟੀਮਾਂ ਕੁੱਟੀਆਂ, ਚੜੈਕ, ਬੱਸੋਵਾਲ, ਬਿੰਜਲ, ਇੱਧਰ ਰਾਏਕੋਟ ਅਤੇ ਇੱਧਰ ਨੂੰ ਹੋਰ ਵੀ ਆ ਪਾਸੇ ਨੂੰ ਹੁੰਦੇ ਸੀ ਅਚਰਾਲ, ਚੱਕਰ, ਇਹੋ ਜਿਹੇ ਟੂਰਨਾਮੈਂਟ ਬਹੁਤ ਅਸੀਂ ਕੁੱਟੇ। ਢੁੱਡੀ ਕੀ ਵੀ ਅਸੀਂ ਇੱਕ ਸਾਲ ਜਿੱਥੇ ਲਾਲ ਬਹਾਦਰ ਸ਼ਾਸਤਰੀ ਆਇਆ ਸੀ ਉਦੋਂ ਆਪਣੇ ਇੱਥੇ, ਜਦੋਂ ਅਸੀਂ ਖੇਡੇ ਸੀਗੇ ਇੱਥੇ ਬਾਹਠ ਕਿੱਲੋ ਖੇਡੇ ਸੀ ਅਸੀਂ, ਜਿੱਤੇ ਸੀਗੇ ਖਨੀ ਯਾਰ ਕਿਹੜੇ ਪਿੰਡ ਨੂੰ ਪਤਾ ਨਹੀਂ, ਇੱਥੇ ਸੀਗੇ ਆਪਣੇ ਬੱਦੋ ਕਿਆਂ ਨੂੰ ਸੱਚ, ਇੱਥੇ ਬਾਹਠ ਕਿੱਲੋ ਜਿੱਤੇ ਸੀ ਆਪਣੇ ਢੁੱਡੀ ਕਿਆਂ ਤੋਂ। ਉਦੋਂ ਸਾਡੀ ਪੂਰੀ ਫੁੱਲ ਚੜ੍ਹਾਈ, ਸੇਵਕ ਦੀ ਵੀ ਪੂਰੀ ਚੜ੍ਹਾਈ ਸੀ, ਰੂਪੇ ਦੀ ਵੀ ਪੂਰੀ ਚੜ੍ਹਾਈ ਸੀ ਅਤੇ ਰਾਜੇ ਦੀ ਵੀ ਪੂਰੀ ਚੜ੍ਹਾਈ ਸੀ ਅਤੇ ਦੌਰੀ ਦੀ ਵੀ ਪੂਰੀ, ਜਿਹੜੇ ਭਜਾ ਕੇ ਲੱਕ ਚੱਕਦੇ ਸੀ ਇਹ। ਅਤੇ ਅਸੀਂ ਛੇਤੀ ਰਹਿੰਦੇ ਨਹੀਂ ਸੀ, ਮੈਂ ਅਤੇ ਥਾਣੇਦਾਰ ਸੇਵਕ, ਰੇਡਰ ਵੀ ਅਸੀਂ ਦੋਏ ਤਕੜੇ ਸੀ, ਵਧੀਆ ਸੀ ਬਹੁਤ। ਸਾਡੀ ਵਾਹਿਗੁਰੂ ਦੀ ਕਿਰਪਾ ਰਹੀ ਯਾਰ। ਇਹ ਬਾਈ ਸਾਧ ਸੰਗਤ ਹੁਣ ਜਿਹੜੇ ਬੱਚੇ ਨਾ, ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ ਵੀ ਪੁੱਤ ਸਪਰਿੰਟਾਂ ਲਾਓ ਵੱਧ ਤੋਂ ਵੱਧ, ਜਿਹਨੇ ਕਬੱਡੀ ਖੇਡਣੀ ਹੈ, ਜਿਹਨੇ ਹਾਕੀ ਖੇਡਣੀ ਹੈ, ਉਹਨੂੰ ਵੀ ਸਪਰਿੰਟਾਂ ਦੀ ਲੋੜ ਹੈ। ਅਤੇ ਐਕਸਰਸਾਈਜ਼ਾਂ ਕਰੋ, ਸਪਰਿੰਟਾਂ ਲਾਓ, ਦਮ ਨੂੰ ਪੂਰਾ ਰੱਖੋ। ਦਮ ਹੋਣਾ ਚਾਹੀਦਾ ਬੰਦੇ ਦੇ ਵਿੱਚ, ਜਿਹਦੇ ਵਿੱਚ ਦਮ ਹੈ ਉਹ ਕਦੇ ਨਹੀਂ ਹਾਰਦੀ ਟੀਮ।
ਜਦੋਂ ਟੀਮ ਹਾਰੂ, ਦਮ ਦੇ ਪੱਖੋਂ ਹਾਰੂ, ਸਟੈਮਨੇ 'ਚ ਹਾਰੂ। ਹਾਕੀ ਖੇਡਣ ਲੱਗ ਜੇ, ਉਹ ਵੀ ਸਟੈਮਨੇ 'ਚ ਹਾਰੂ। ਕਬੱਡੀ ਖੇਡਣ ਲੱਗ ਜੇ, ਉਹ ਵੀ ਸਟੈਮਨੇ 'ਚੋਂ ਹਾਰੂ। ਇਸ ਕਰਕੇ ਸਟੈਮਨਾ ਜ਼ਰੂਰੀ ਆ। ਵੱਧ ਤੋਂ ਵੱਧ ਘੱਟੋ ਘੱਟ ਅੱਠ ਨੌ ਮੀਲ ਕਿਲੋਮੀਟਰ ਵਾਟ ਕੱਢਿਆ ਕਰੋ, ਜਿਹਦੇ ਵਿੱਚ ਦੋ ਤਿੰਨ ਕਿਲੋਮੀਟਰ ਦੀਆਂ ਸਪਰਿੰਟਾਂ ਹੀ ਹੋਣ। ਸੌ ਮੀਟਰ ਦੀ ਰੋ ਰੇਸ ਜਿਵੇਂ ਆਪਾਂ ਲਾਉਂਦੇ ਹਾਂ, ਐਂ ਫੁੱਲ ਸਪੀਡ ਨਾਲ, ਫਿਰ ਘੋੜਾ ਚਾਲ ਹੌਲੀ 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 ਹੌਲੀ, ਫਿਰ ਸਪਰਿੰਟ, ਜਦੋਂ ਦਮ ਜਿਹਾ ਟਿਕ ਗਿਆ ਫਿਰ ਸਪਰਿੰਟ, ਫਿਰ ਹੌਲੀ, ਫਿਰ ਸਪਰਿੰਟ, ਐਂ ਕਰਕੇ ਘੱਟੋ ਘੱਟ ਤੁਹਾਡੀਆਂ ਪੰਦਰਾਂ ਵੀਹ ਸਪਰਿੰਟਾਂ ਬਣ ਗਈਆਂ ਨਾ ਜਦੋਂ, ਉਦੋਂ ਤੁਹਾਡਾ ਸਟੈਮਨਾ ਸੈੱਟ ਹੋ ਜਾਣਾ। ਇਸ ਤਰ੍ਹਾਂ ਸਾਧ ਸੰਗਤ ਖੇਡੋ ਵੱਧ ਤੋਂ ਵੱਧ, ਪੂਰਾ ਆਪਦੀ ਖੁਰਾਕ ਖਾਵੋ, ਖੁਰਾਕ ਖਾ ਕੇ ਆਪਦੇ ਜੁੱਸੇ ਨੂੰ ਬਣਾਵੋ, ਸਰੀਰ ਨੂੰ ਬਣਾਵੋ। ਵਧੀਆ ਸੋਹਣਾ ਲੱਗਦਾ ਬੰਦਾ ਫਿਰਦਾ ਘਰ ਦੇ ਵਿੱਚ ਅਤੇ ਪਿੰਡ ਦੇ ਵਿੱਚ ਵੀ ਅਗਲਾ ਕਹਿੰਦਾ ਵੀ ਫਲਾਨੇ ਪਿੰਡ ਦੀ ਟੀਮ, ਕਿੰਨਾ ਨਾਂ ਉੱਚਾ ਸੀ। ਆਹ ਹੁਣ ਫੋੜ ਉਹਨਾਂ ਨੇ ਕਰਿਆ ਸੀ, ਉਦੋਂ ਪਹਿਲਾਂ ਸਾਡਾ ਸੀ। ਜੀਤ ਹੋਣੀ ਕਹਿੰਦਾ ਲੱਗਦਾ ਜੀਤ ਹੋਣੀ ਖੇਡਦੇ ਹੁੰਦੇ ਕਬੱਡੀ। ਆਮ ਬੰਦੇ ਹੁਣ ਵੀ ਦੱਸਦੇ ਜਿਹੜੇ ਸਾਡੇ ਹਾਣ ਦੇ ਹੁੰਦੇ ਸੀ। ਹਾਕੀ ਵੀ ਮੇਰੀ ਮਸ਼ਹੂਰ ਸੀ ਅਤੇ ਕਬੱਡੀ ਵੀ ਮੇਰੀ ਮਸ਼ਹੂਰ ਸੀ। ਅਤੇ ਇਸੇ ਤਰ੍ਹਾਂ ਜਿਵੇਂ ਹੁਣ ਪੀਤੇ ਹੋਣੀ ਸੀ, ਫੋੜ ਹੋਣੀ ਸੀ, ਟੌਣੇ ਹੋਣੀ ਸੀਗੇ, ਇਹੋ ਜਿਹੇ ਸਾਰੇ ਇਹ ਗਿਆਨੀ ਹੋਣੀ ਸੀ, ਆਪਣੇ ਜੱਸੋ ਬੱਤੀ ਵਾਲੇ, ਇਹ ਸਾਰੇ ਚੜ੍ਹਾਈ ਇਹਨਾਂ ਦੀ ਇਹੀ ਕਰਕੇ ਹੁਣ ਇਹਨਾਂ ਦਾ ਨਾਂ ਸੀ। ਇੱਦੋਂ ਪਹਿਲਾਂ ਸਾਡਾ ਹੁੰਦਾ ਸੀ। ਸਾਥੋਂ ਬਾਅਦ ਟੀਮ ਇਹੀ ਬਣੀ ਆ ਫੋੜ ਹੋਣਾ ਦੀ, ਵਿਚਾਲੇ ਕੋਈ ਟੀਮ ਨਹੀਂ ਸੀ ਬਣੀ। ਇਸ ਤਰ੍ਹਾਂ ਸਾਧ ਸੰਗਤ ਅਸੀਂ ਇਹੀ ਗੱਲਾਂ ਤੁਹਾਨੂੰ ਦੱਸਣੀਆਂ ਸੀ ਵੀ ਆਪਦੇ ਸਿਆਣੇ ਕਹਿੰਦੇ ਹੁੰਦੇ, ਜਦੋਂ ਜ਼ਿੰਦਗੀ ਨੂੰ ਅੱਗੇ ਵਧਾਉਣਾ ਹੋਵੇ ਨਾ, ਅਤੇ ਮਿੱਤਰ ਮਿੱਤਰ ਜਿਹੜੇ ਆਪਦੇ ਨਾਲ ਦੇ ਮਿੱਤਰ ਚੰਗੇ ਹੋਣ, ਚੰਗੇ ਮਿੱਤਰਾਂ ਦੀ ਟੋਲ ਰੱਖੀਏ, ਉਹਨਾਂ ਦੇ ਨਾਲ ਰਹੀਏ, ਬੈਠੀਏ, ਖੜ੍ਹੀਏ, ਮਾੜੇ ਮਿੱਤਰ ਦਾ ਖਹਿੜਾ ਛੱਡ ਦਈਏ। ਜਿਹੜਾ ਕੋਈ ਨਸ਼ਈ ਗਜਾਵੇ, ਕੋਈ ਗੰਦੀ ਗੱਲ ਕਰੇ, ਕੋਈ ਹੋਰ ਕਿਸੇ ਰਾਹ ਪੁੱਠੇ ਰਾਹ ਪਾਵੇ, ਉਹੋ ਜਿਹੇ ਮਿੱਤਰ ਦਾ ਛੱਡੋ ਖਹਿੜਾ। ਅੱਗੇ ਵਧਣ ਦੇ ਲਈ ਚੰਗਾ ਮਿੱਤਰ ਦੀ ਜ਼ਰੂਰਤ ਆ। ਕਦੇ ਵਾਸਤੇ ਵੀ ਸਾਧ ਸੰਗਤ ਜੇ ਜ਼ਿੰਦਗੀ ਨੂੰ ਅੱਗੇ ਵਧਾਉਣਾ ਤਾਂ ਉਹਨੂੰ ਵਾਸਤੇ ਚੰਗੇ ਮਿੱਤਰਾਂ ਦੀ ਟੋਲ ਕਰੋ, ਆਪਦੇ ਮਾੜੇ ਦੇ ਨਾਲ ਕਦੇ ਸੰਗ ਨਾ ਕਰੋ। ਜੇ ਇਹ ਗੇਮ ਦੇ ਵਿੱਚ ਊਂ ਵੀ ਚੱਲ ਆਪਾਂ ਖੇਡ ਤਾਂ ਗੱਲ ਵੱਖਰੀ, ਜੇ ਖੇਡਣਾ ਤਾਂ ਜੇ ਉੱਦਾਂ ਵੀ ਆਪਾਂ ਸੰਸਾਰ ਦੇ ਵਿੱਚ ਰਹਿਣਾ, ਪਿੰਡਾਂ ਦੇ ਵਿੱਚ ਰਹਿਣਾ, ਚੰਗਾ ਮਿੱਤਰ ਰੱਖੋ, ਸੁਸਾਇਟੀ ਚੰਗੀ ਰੱਖੋ, ਸੁਸਾਇਟੀ ਮਾੜੀ ਨਾ ਹੋਵੇ। ਜਦੋਂ ਬੰਦੇ ਦੀ ਮਾੜੀ ਸੁਸਾਇਟੀ ਬਣ ਗਈ ਨਾ, ਨੁਕਸਾਨ ਉਦੋਂ ਹੋਣਾ, ਉਹਨੇ ਆਪਾਂ ਨੂੰ ਪੁੱਠੇ ਰਾਹ ਪਾਉਣਾ। ਚੰਗੇ ਬੰਦੇ ਦੀ ਚੰਗੀ ਸਲਾਹ ਹੁੰਦੀ, ਉਹਨੇ ਚੰਗੇ ਰਾਹ ਨੂੰ ਹੀ ਤੋਰਨਾ ਆਪਾਂ ਨੂੰ। ਇਸ ਕਰਕੇ ਨਾ ਸਾਧ ਸੰਗਤ ਕਹਿੰਦੇ ਇਹ ਮਰਨਾ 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 ਸਭ ਨੇ ਹੀ ਹੈ, ਕਦੇ ਮਰੂ ਮਰੂ ਨਾ ਕਰੀਏ। ਜਿਵੇਂ ਕਹਿੰਦੇ ਨਾ ਬੰਦੇ ਨੇ, ਸਿਆਣਿਆਂ ਨੇ ਗੱਲਾਂ ਆਖੀਆਂ, ਮਰਨਾ ਸਭ ਨੇ ਆ, ਕਦੇ ਮਰੂ ਮਰੂ ਨਾ ਕਰੀਏ। ਜੇ ਮਰਨਾ ਤਾਂ ਕਿਸੇ ਦੇ ਲੜ ਲੱਗ ਕੇ ਮਰੀਏ, ਕਿਸੇ ਸਿਰ ਚੜ੍ਹ ਕੇ ਨਾ ਮਰੀਏ। ਜੇ ਮਰਨਾ ਲੜ ਲੱਗ ਕੇ ਮਰੀਏ, ਕਿਹਦੇ? ਵਾਹਿਗੁਰੂ ਦੇ, ਚੰਗੀ ਸੁਸਾਇਟੀ ਦੇ, ਸਤਿਗੁਰ ਦੇ, ਗੁਰੂ ਵਾਲਾ ਬਣ ਕੇ ਜੇ ਮਰਨਾ ਹੈ। ਅਤੇ ਜੇ ਆਪਾਂ ਕਹਿੰਦੇ ਕਿਸੇ ਦੇ ਸਿਰ ਚੜ੍ਹ ਕੇ ਨਾ ਮਰੋ, ਸਿਰ ਚੜ੍ਹਨ ਦਾ ਕੀ ਮਤਲਬ ਹੁੰਦਾ ਵੀ ਜੇ ਆਪਾਂ ਮਾੜੇ ਕੰਮ ਕਰਨੇ ਆ ਉਸ ਤਰ੍ਹਾਂ ਨਾ ਮਰੋ। ਕਿਉਂ ਮਰਨਾ ਤਾਂ ਜੱਗ ਨੇ ਸਾਰੇ ਨੇ ਹੀ ਹੈ, ਜਿਹੜਾ ਆਇਆ ਸੋ ਚੱਲਸੀ ਹੈ, ਉਹਨੇ ਆਪੋ ਆਪਣੀ ਵਾਰੀ ਦੇ ਹਿਸਾਬ ਨਾਲ ਜਾਣਾ ਹੀ ਹੈ।
ਪਰ ਚੰਗੇ ਦੇ ਲੜ ਲੱਗ ਕੇ ਮਰੋ। ਇਸ ਤਰ੍ਹਾਂ ਸਾਧ ਸੰਗਤ ਇਹ ਗੱਲਾਂ ਜਿਹੜੇ ਸਿਆਣੇ ਦੱਸਦੇ ਆ, ਉਹਨਾਂ ਗੱਲਾਂ ਨੂੰ ਲੜ ਬੰਨ੍ਹ ਲਈਦਾ ਹੁੰਦਾ। ਕਦੇ ਬਾਤ 'ਤੇ ਜਿਹੜੇ ਸਿ ਗੱਲਾਂ ਨਾ ਆਪਾਂ ਤੋਂ ਬੁੱਧੀਜੀਵੀ ਬੰਦੇ ਗੱਲਾਂ ਕਰਦੇ ਹੁੰਦੇ ਆ, ਉਹ ਮਾੜੀਆਂ ਨਹੀਂ ਕਰਦੇ, ਉਹਨਾਂ ਦੇ ਵਿੱਚੋਂ ਰਿਜ਼ਲਟ ਕੋਈ ਨਿਕਲਦਾ ਹੀ ਹੁੰਦਾ। ਇਸ ਕਰਕੇ ਆਪ ਤੋਂ ਵੱਡੇ ਨੂੰ ਹੱਸ ਕੇ ਬੁਲਾਓ, ਆਪ ਤੋਂ ਛੋਟੇ ਨਾਲ ਪਿਆਰ ਕਰੋ ਅਤੇ ਜਿਹੜਾ ਬਜ਼ੁਰਗ ਆ ਉਹਦੇ ਪੈਰੀਂ ਹੱਥ ਲਾਓ, ਉਹਨੂੰ ਉਹਨੂੰ ਸਤਿਕਾਰ ਨਾਲ ਵੀ ਬੁਲਾਓ। ਤੁਹਾਡਾ ਸਤਿਕਾਰ ਉਦੋਂ ਦੂਣਾ ਕਰੂਗਾ। ਫਿਰ ਪੁੱਛਦਾ ਬੰਦਾ ਅਗਲਾ, ਕਹਿੰਦਾ ਵੀ ਇਹ ਕਿਹਦਾ ਮੁੰਡਾ ਸੀ ਯਾਰ ਆਹ ਜਿਹੜਾ ਬੁਲਾ ਕੇ ਗਿਆ ਆਪਾਂ ਨੂੰ, ਐਂ ਪੁੱਛਦਾ ਫਿਰ ਅਗਲਾ, ਆਪਦੇ ਮਾਪਿਆਂ ਦਾ ਨਾਂ ਉੱਚਾ ਕਰਦਾ। ਅਤੇ ਜੇ ਆਪਾਂ ਰੜਾਊ ਕਰਕੇ ਕੋਲ ਦੀ ਲੰਘ ਜਾਂਗੇ, ਲੰਘ ਜਾਓ ਯਾਰ, ਕਿਸੇ ਨੇ ਕੁਛ ਨਹੀਂ ਲੈਣਾ, ਨਾ ਤੂੰ ਲੈਣਾ ਅਤੇ ਨਾ ਮੈਂ ਲੈਣਾ, ਨਾ ਉਹਨੇ ਲੈਣਾ। ਇਹ ਤਾਂ ਜੇ ਆਪਾਂ ਸਤਿਕਾਰ ਨਾਲ ਕਿਸੇ ਨੂੰ ਬੁਲਾ ਲਾਂਗੇ ਵੀ ਚਾਚਾ ਤਾਇਆ, ਚਾਚਾ ਕੀ ਹਾਲ ਆ, ਠੀਕ ਹੈ, ਕਾਇਮ ਹੈ, ਹਾਂ ਠੀਕ ਆ, ਇੰਨੀ ਗੱਲ ਹੀ ਪੁੱਛਣੀ ਹੈ ਯਾਰ, ਤੁਹਾਡਾ ਕਿੱਡਾ ਸਤਿਕਾਰ ਵੱਧ ਜਾਣਾ। ਜੇ ਆਪ ਤੋਂ ਛੋਟਾ ਬੱਚਾ ਮਿਲੂ, ਉਹਨੂੰ ਪਿਆਰ ਨਾਲ ਉਹਨੂੰ ਬੁਲਾਓ, ਆਪ ਪੁੱਤਰਾ, ਜੇ ਉਹ ਗਲਤ ਕੰਮ ਕਰਦਾ ਉਹਨੂੰ ਹੌਲੀ ਕੁ ਰੋਕੋ ਪਿਆਰ ਨਾਲ ਵੀ ਅੱਜ ਤੋਂ ਮੁੜ ਕੇ ਪੁੱਤ ਇਹ ਕੰਮ ਨਹੀਂ ਕਰਨਾ, ਕਿਉਂਕਿ ਇਸ ਗੱਲ ਦੇ ਵਿੱਚ ਬਦਨਾਮੀ ਹੋਊਗੀ। ਉਹਨੂੰ ਚੰਗੇ ਰਾਹ ਪਾਓ। ਇਹੋ ਜਿਹੀਆਂ ਗੱਲਾਂ ਸਾਧ ਸੰਗਤ ਬੰਦੇ ਦੇ ਵਿੱਚ ਚੰਗੇ ਗੁਣ ਹੁੰਦੇ ਆ। ਕਿਉਂ ਸੰਸਾਰ ਤੋਂ ਚਲੇ ਸਭ ਨੇ ਜਾਣਾ, ਰਹਿਣਾ ਇੱਥੇ ਕਿਸੇ ਨੇ, ਤੇਰੇ ਚੰਗੇ ਗੁਣਾਂ ਨੇ ਤੇਰੇ ਨਾਲ ਜਾਣਾ ਅਤੇ ਮਗਰੋਂ ਯਾਦ ਵੀ ਕਰੂ ਅਗਲਾ, ਕਹਿੰਦਾ ਵੀ ਹਾਂ ਠੀਕ ਆ, ਫਲਾਨਾ ਬੰਦਾ ਯਾਰ ਸੀਗਾ ਉਦੋਂ, ਉਹ ਗੱਲਾਂ ਐਂ ਕਰਦਾ ਹੁੰਦਾ ਸੀ। ਹੁਣ ਆਪਾਂ ਅਨੰਦਪੁਰ ਸਾਹਿਬ ਲੰਗਰ ਲਾਉਂਦੇ ਹਾਂ, ਗੁਰੂ ਦਾ ਇਤਿਹਾਸ ਆ, ਐਦੂ ਵੱਡਾ ਨਾ ਤਾਂ ਇਤਿਹਾਸ ਆ ਕੋਈ, ਨਾ ਐਡੂ ਵੱਡਾ ਕੋਈ ਲੰਗਰ ਹੈ ਅਨੰਦਪੁਰ ਦੇ ਲੰਗਰ ਤੋਂ ਵੱਡਾ, ਨਾ ਇਹ ਗੁਰੂ ਨਾਨਕ ਦੇ ਦਰ ਤੋਂ ਦਰ ਵੱਡਾ ਕਿਸੇ ਦਾ, ਸਭ ਦਰ ਛੋਟੇ ਆ, ਇਹ ਹੀ ਵੱਡਾ। ਇਹਦੇ ਲੜ ਲੱਗੀਏ ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਇਹਦੇ ਲੜ ਲੱਗ ਕੇ ਚੰਗੇ ਕਰਮ, ਜਿਹੜਾ ਲੰਗਰ ਲਾਉਣਾ ਚੰਗੇ ਕਰਮ ਹੀ ਆ, ਕਿਉਂਕਿ ਪੰਜ ਸੱਤ ਦਿਨ ਆਪਾਂ ਇੱਥੇ ਉਗਰਾਹੀ ਕਰਦੇ ਹਾਂ, ਪੰਜ ਸੱਤ ਦਿਨ ਆਪਣੇ ਅਨੰਦਪੁਰ ਲੰਘ ਜਾਂਦੇ ਆ, ਦੋ ਚਾਰ ਦਿਨ ਇਹਨੂੰ ਸਾਫ਼ ਸੂਫ ਕਰਦੇ ਨੂੰ ਲੰਘ ਜਾਂਦੇ ਆ ਟਾਈਮ। ਇਹ ਚੰਗੇ ਦਿਨਾਂ 'ਚ ਹੀ ਨਿਸ਼ਾਨੀ ਹੁੰਦੀ ਆ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਦੀ ਜ਼ਿੰਦਗੀ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਇਹ ਪਹਿਲਾਂ ਲੰਗਰ ਲਾਏ ਆ, ਕਿਉਂਕਿ ਰੋਟੀ ਪ੍ਰਸ਼ਾਦੇ ਤੋਂ ਬਿਨਾਂ ਨਹੀਂ ਸੰਗਤ ਦਾ ਸਰਦਾ, ਹੋਰ ਸਭ ਕੇ ਬਿਨਾਂ ਸਰਜੂ, ਲੀੜਾ ਕੱਪੜਾ ਘੱਟ ਪਾ ਲੂ, ਢਿੱਡ ਦੇ ਵਿੱਚ ਨਾ ਕੁਛ ਹੋਇਆ ਅਤੇ ਨਹੀਂ ਉਹਨੇ ਅੱਗੇ ਤੁਰਨਾ, ਨਾ ਉਹ ਲੜਨ ਗੋਚਰਾ, ਨਾ ਉਹ ਬੋਲਣ ਗੋਚਰਾ, ਨਾ ਉਹ ਬਾਣੀ ਪੜ੍ਹਨ ਗੋਚਰਾ, ਭੁੱਖੇ ਤੋਂ ਭਗਤੀ ਨਹੀਂ ਹੁੰਦੀ। ਇਸ ਕਰਕੇ ਸਾਧ ਲੰਗਰ ਜ਼ਰੂਰੀ ਆ। ਕਈ ਬੰਦੇ ਕਹਿੰਦੇ ਲੰਗਰਾਂ 'ਚ ਹੀ ਤੁਰੇ ਫਿਰਦੇ ਆ, ਲੰਗਰ ਵੀ ਜ਼ਰੂਰੀ ਆ, ਇਹ ਵੀ ਕਿਸੇ ਨੇ ਲਾਉਣੀ ਹੈ ਯਾਰ। ਜੇ ਆਪਣੀਆਂ ਸੰਗਤਾਂ ਲਾ ਦਿੰਦੀਆਂ, ਆਪਣੇ ਨਗਰ ਦੇ ਦੋ ਲੰਗਰ ਚੱਲਦੇ ਆ ਯਾਰ, ਜੇ ਲਾ ਦਿੰਦੇ ਆ ਕੋਈ ਮਾੜੀ ਗੱਲ ਹੋ ਗਈ? ਨਗਰ ਤਾਂ ਗਰੀਬ ਨਹੀਂ ਹੋਇਆ, ਨਗਰ ਤਾਂ ਅੱਗੇ ਦੀ ਅੱਗੇ ਚੜ੍ਹਦਾ ਜਾਂਦਾ। ਇਸ ਕਰਕੇ ਚੰਗੇ ਦੇ ਲੜ ਲੱਗੋ, ਚੰਗੀਆਂ ਗੱਲਾਂ ਕਰੋ, ਚੰਗੇ ਰਾਹ ਪਵੋ, ਗੁਰਬਾਣੀ ਨੂੰ ਪੜ੍ਹੋ, ਉਹਨੂੰ ਵਿਚਾਰੋ, ਵਿਚਾਰ ਕੇ ਉਹਦੇ ਨਾਲ ਚੱਲੋ। ਇਸ ਕਰਕੇ ਸਾਧ ਸੰਗਤ ਕਦੇ ਵਾਸਤੇ ਵੀ ਮਾੜੇ ਦੇ ਲੜ ਨਾ ਲੱਗੋ, ਮਾੜੇ ਨੇ ਤੁਹਾਨੂੰ ਆਪਾਂ ਨੂੰ ਰਾਹ ਮਾੜੇ ਹੀ ਪਾਉਣਾ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।